ਸ਼ਰੋਮੁੜੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮਜੀਠੀਆ ਦੇ ਦੀਵਾਲੀ ਤੋਂ ਪਹਿਲਾਂ ਪਏ ਪਟਾਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਦੇ ਨਾਲ ਕਿ ਬਿਕਰਮ ਅਜੀਠੀਆ ਆਪਣੇ ਘਰ ਦੇ ਵਿੱਚ ਦੀਵਾਲੀ ਨਹੀਂ ਬਣਾਵੇਗਾ ਉਹਨਾਂ ਇੱਕ ਦੀਵਾਲੀ ਦੀ ਗੱਲ ਨਹੀਂ ਕੀਤੀ ਉਹਨਾਂ ਨੇ ਕਈ ਦੀਵਾਲੀਆਂ ਦੀ ਗੱਲ ਕੀਤੀ ਹੈ ਕਿ ਇਹਨਾਂ ਦੇ ਘਰ ਦੇ ਵਿੱਚ ਦੀਪ ਬਾਲਾ ਨਹੀਂ ਹੋਵੇਗੀ ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮਜੀਠੀਆ ਦੇ ਦਿਵਾਲੀ ਤੋਂ ਪਹਿਲਾਂ ਪਟਾਕੇ ਪੈ ਗਏ ਨੇ ਅੱਜ ਅਦਾਲਤ ਵਿੱਚੋਂ ਇੱਕ ਵੱਡਾ ਫੈਸਲਾ ਆਇਆ ਹੈ ਬਿਕਰਮਜੀਠੀਆ ਦੇ ਵਿਰੁੱਧ ਤੇ ਵਾਕਿ ਹੀ ਨਾ ਤਾਂ ਬਿਕਰਮਜੀਠੀਆ ਅਤੇ ਨਾ ਬਿਕਰਮਜੀਠੀਆ ਦਾ ਪਰਵਾਰ ਦਿਵਾਲੀ ਮਨਾਵੇਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੂਰਾ ਤਾਮ-ਚਾਮ ਝੋਕਿਆ ਹਾਲਾਂਕਿ ਚੈਲੰਜ ਕੀਤਾ ਗਿਆ ਸੀ ਬਿਕਰਮਜੀਠੀਆ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਤੇਰੀਆਂ ਚੀਕਾਂ ਘੁਵਾਵਾਂਗੇ ਮੁੱਛਾਂ ਨੂੰ ਤਾ ਦੇਣਾ ਪੱਟਾਂ ਤੇ ਥਾਪੀਆਂ ਮਾਰਨੀਆਂ ਸ਼੍ਰੋਮਣੀ ਅਕਾਲੀ ਦਲ ਦੇ ਇਸਨੀ ਅਗੂ ਅਤੇ ਮੰਤਰੀ ਬਿਕਰਮਜੀਠੀਆ ਦੀ ਆਦਤ ਬਣ ਗਈ ਸੀ ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵਤ ਮਾਨ ਮੁੱਖ ਮੰਤਰੀ ਹੋਣ ਦੇ ਨਾਲ ਨਾਲ ਉਹਨਾਂ ਦੇ ਕੋਲ ਪੰਜਾਬ ਦਾ ਗ੍ਰਹਿ ਮਤਰਾਲਾ ਵੀ ਹੈ ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੇ ਬੜੇ ਪਿਆਰ ਦੇ ਨਾਲ 25 ਜੂਨ ਨੂੰ ਚੂੜੀ ਕੱਸੀ ਬਿਕਰਮਜੀਠਿਆ ਦੀ ਤੇ ਸ਼੍ਰੋਮਣੀ ਅਕਾਲੀ ਦਲ ਵਾਲੇ ਸਾਰੇ ਇਕੱਠੇ ਹੋ ਗਏ ਜਿਹੜੇ ਧਰਨੇ ਲਾਉਂਦੇ ਸੀ ਜਿਹੜੇ ਪ੍ਰੋਟੈਸਟ ਕਰਦੇ ਸੀ ਉਹਨਾਂ ਨੂੰ ਜਿਹੜਾ ਘਰਾਂ ਦੇ ਵਿੱਚ ਰੋਕ ਦਿੱਤਾ ਗਿਆ ਤੇ 40000 ਪੰਨਿਆਂ ਦੀ ਜਦੋਂ ਰਿਪੋਰਟ ਪੇਸ਼ ਕੀਤੀ ਗਈ ਤੇ ਤੋਤੇ ਉਡ ਗਿਆ ਬਿਕਰਮ ਮਜੀਠੀਆ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬੀਬਾ ਸਿਮਰਪ੍ਰੀਤ ਬਾਦਲ ਅਤੇ ਗਰੀਬਕੌਰ ਮਜੀਠੀਆ ਦੇ ਜਿਹੜੇ ਕਹਿ ਰਹੇ ਸੀ ਕਿ ਬੇਕਸੂਰ ਹੈ ਨਿਰਦੋਸ਼ ਹੈ ਰਾਜਸੀ ਰਾਜਨੀਤੀ ਬਦਲਾਖੂਰੀ ਦੀ ਨੀਤੀ ਦੇ ਨਾਲ ਇਹ ਵੱਡੀ ਕਾਰਵਾਈ ਕੀਤੀ ਗਈ ਹੈ ਉਹ ਸਾਰੀਆਂ ਕਾਰਵਾਈਆਂ ਨੂੰ ਅੱਜ ਬ੍ਰਾਮ ਲਾਇਆ ਹੈ ਅੱਜ ਮੁਹਾਲੀ ਦੀ ਅਦਾਲਤ ਵੱਲੋਂ ਵੱਡਾ ਫੈਸਲਾ ਆਇਆ ਹੈ ਬਿਕਰਮ ਮਜੀਠੀਆ ਦੇ ਵਿਰੁੱਧ ਤੇ ਬਿਕਰਮ ਮਜੀਠੀਆ ਇੱਕ ਨਹੀਂ ਲੱਗਦਾ ਹੈ ਕਿ ਦੋ ਤਿੰਨ ਦੁਆਦੀਆਂ ਹੋਰ ਜੇਲ੍ਹ ਦੇ ਵਿੱਚ ਬੈਠ ਕੇ ਬਤਾਨਗੇ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਅਸੀਂ ਦਲੀਲਾਂ ਦੇ ਨਾਲ ਗੱਲ ਕਰਦੇ ਹਾਂ ਅਸੀਂ ਅਪੀਲਾਂ ਦੇ ਨਾਲ ਗੱਲ ਕਰਦੇ ਹਾਂ ਅਸੀਂ ਗੱਲ ਕਰਦੇ ਹਾਂ ਠੋਸ ਸਬੂਤਾਂ ਦੇ ਆਧਾਰ ਤੇ ਉਸ 40000 ਫੰਡਿਆਂ ਦੀ ਰਿਪੋਰਟ ਦੇ ਵਿੱਚ ਜਿਹੜੀ ਰਿਪੋਰਟ ਵਿਜੀਲੈਂਸ ਅਤੇ ਪੰਜਾਬ ਦੇ ਵਕੀਲਾਂ ਵੱਲੋਂ ਪੇਸ਼ ਕੀਤੀ ਗਈ ਹੈ ਉਹ ਹਾਲੀ ਅਦਾਲਤ ਦੇ ਵਿੱਚ ਉਸ ਨੇ ਪੂਰੀ ਤਰ੍ਹਾਂ ਕੋਕੇ ਅਤੇ ਕਿਲ ਜੜ ਦਿੱਤੇ ਨੇ ਵਿਕਰਮਜੀਠਿਆ ਦੇ ਕੋਸਤੇ ਅੱਜ ਇੱਕ ਵਾਰ ਫਿਰ ਵਿਕਰਮਜੀਠਿਆ ਦੀ ਪੇਸ਼ੀ ਹੋਈ ਫਿਰ ਉਹ ਕਾਨਫਰੰਸ ਰਾਹੀ ਕਿਉਂਕਿ ਵਾਰਵਾਰ ਲਿਜਾਣਾ ਜਿਹੜਾ ਹੈ ਵਿਭਾਗ ਨੂੰ ਬੜਾ ਮੁਸ਼ਕਲ ਹੋ ਰਿਹਾ ਹੈ ਇੱਕ ਪਾਸੇ ਚੜ੍ਹ ਪੁੜੀਆਂ ਅਤੇ ਚੀਕਾਂ ਦੀ ਗੱਲ ਕਰ ਰਹੇ ਨੇ ਵਿਕਰਮਜੀਠਿਆ ਦੇ ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਲ ਹੀ ਗਿਆ ਸੀ ਕਿ ਹੁਣ ਇਹਨਾਂ ਦੇ ਜੀਜਾ ਯਾਨੀ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਹਾਲ ਚਾਲ ਵੀ ਪੁੱਛਣ ਨਹੀਂ ਜਾਂਦੇ ਤੇ ਜੇਕਰ ਜਾਂਦੇ ਨੇ ਤੇ ਸਾਨੂੰ ਧਮਕੀਆਂ ਦਿੰਦੇ ਨੇ ਅਸੀਂ ਇਹਨਾਂ ਦੀਆਂ ਗੱਦੜ ਧਮਕੀਆਂ ਤੋਂ ਡਰਨ ਵਾਲੇ ਨਹੀਂ ਕਹਿੰਦੇ ਨੇ ਇਹਨਾਂ ਦੇ ਘਰ ਦੇ ਨੇੜੇ ਤੱਕ ਜਦੋਂ ਐਂਬੂਲੈਂਸ ਲੰਘ ਜਾਵੇ ਤੇ ਇਹ ਤਾਂ ਕਹਿੰਦੇ ਨੇ ਕਿ ਭਗਵੰਤ ਮਾਨ ਸਾਡੇ ਉੱਤੇ ਵੱਡੀ ਕਾਰਵਾਈ ਕਰਵਾਉਂ ਜਾ ਰਹੇ ਨੇ ਚਾਹੇ ਸੁਖਬਾਲ ਸਿੰਘ ਘਹਿਰਾ ਹੋਵੇ ਤੇ ਚਾਹੇ ਸੁਖਬੀਰ ਸਿੰਘ ਬਾਦਲ ਹੋਣ ਤੇ ਚਾਹੇ ਸ਼ਰੂਮਣੀ ਅਕਾਲੀ ਦਲ ਤੇ ਹੋਰ ਆਕੂ ਹੋਣ ਉਹਨਾਂ ਕਹਿੰਦੇ ਕਿ ਚਿੱਟਾ ਇਹਨਾਂ ਲੋਕਾਂ ਵੱਲੋਂ ਵਿਛਿਆ ਗਿਆ ਇਹਨਾਂ ਨੇ ਪੰਜਾਬ ਦੀਆਂ ਮਾਵਾਂ ਅਤੇ ਭੈਣਾਂ ਦੀਆਂ ਰੰਗ ਬਰੰਗੀਆਂ ਚੁੰਨੀਆਂ ਚਟੀਆਂ ਕੀਤੀਆਂ ਤੇ ਉਸ ਦਾ ਇਹਨਾਂ ਨੂੰ ਖਮਿਆਜਾ ਨਾ ਪੁੱਤਣਾ ਪਵੇ ਹੇ ਨਹੀਂ ਮੈਂ ਕਹਿ ਸਕਦਾ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਵਿਕਰਮਜੀਤਿਆ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ ਕਿ ਆਮਦਨ ਤੋਂ ਜ਼ਿਆਦਾ ਜਾਇਦਾਦ ਰੱਖਣ ਦੇ ਮਾਮਲੇ ਵਿੱਚ ਨਾਬਾਜ਼ ਜੇਲ੍ਹ ਵਿੱਚ ਵੱੱਡਾ ਸੀਨੀਅਰ ਅਕਾਲੀ ਆਗੂ ਵਿਕਰਮ ਸਿੰਘ ਮਜੀਠੀਆ ਨੂੰ ਅਦਾਲਤ ਨੇ ਅੱਜ ਜੋ ਵੱਡਾ ਝਟਕਾ ਦਿੱਤਾ ਹੈ ਮਜੀਠੀਆ ਦੀ ਦੀਵਾਲੀ ਜੇਲ੍ਹ ਵਿੱਚ ਹੀ ਲੰਘੇਗੀ ਕਿਉਂਕਿ ਮੁਹਾਲੀ ਅਦਾਲਤ ਨੇ ਉਹਨਾਂ ਦੀ ਨੈਕ ਹਰਾਸਟ 1 ਨਵੰਬਰ ਤੱਕ ਵਧਾ ਦਿੱਤੀ ਹੈ ਵਿਕਰਮਜੀਤਿਆ ਦੀ ਵੀਡੀਓ ਕਾਨਫਰੈਂਸ ਰਾਹੀਂ ਅਦਾਲਤ ਵਿੱਚ ਪੇਸ਼ੀ ਹੋਈ ਇਸ ਦੌਰਾਨ ਅਦਾਲਤ ਨੇ ਵੱਲੋਂ ਉਹਨਾਂ ਨੂੰ ਨੈਕ ਰਾਸ ਤੋਂ ਵਾਅਦਾ ਕਰ ਦਿੱਤਾ ਦੱਸਦੀ ਹੈ ਕਿ ਬਿਕਰਪੀਠਿਆ ਨੂੰ ਵਿਜੀਲੈਂਸ ਦੇ 25 ਜੂਨ ਨੂੰ ਅਮਰਸਰ ਸਥਿਤ ਕਰੋ ਗ੍ਰਿਫਤਾਰ ਕੀਤਾ ਸੀ ਦੱਸਿਆ ਜਾ ਰਿਹਾ ਹੈ ਕਿ ਉਦੋਂ ਤੋਂ ਨਾਪਾਦੀ ਨਵੀਂ ਜੇਲ੍ਹ ਦੇ ਵਿੱਚ ਵੱਧ ਨੇ ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਪਗੋਬੰਦ ਤੁਮਾਰ ਉਹਨਾਂ ਕੇਸਾਂ ਦਾ ਖੁਲਾਸਾ ਕਰ ਰਹੇ ਨੇ ਜੇ ਘਟਾਲੇ ਕੀਤੇ ਗਏ ਜਿਹੜੀਆਂ ਕੌਪੜੀਆਂ ਦੇ ਵਿੱਚ ਪੈਸਾ ਇਨਵੈਸਟਮੈਂਟ ਕੀਤਾ ਗਿਆ ਕਿਵੇਂ ਬਲੈਕ ਪਨੀ ਨੂੰ ਵਾਈਟ ਪਨੀ ਬਣਾਇਆ ਗਿਆ ਕਿਵੇਂ ਇਹਨਾਂ ਨੇ ਨਸ਼ਾ ਤਸਕਰੀ ਕੀਤੀ ਉਹ ਸਾਰੇ ਸਬੂਤ ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮੁਹੱਈਆ ਕਰਵਾ ਦਿੰਦੇ ਨੇ ਤੱਕ ਸੂਤਰਾਂ ਦੇ ਹਵਾਲੇ ਤੋਂ ਜਿਹੜੀਆਂ ਖਬਰ ਆ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਐਟਲੀਸ 10 ਸਾਲ ਤੋਂ ਪਲੱਸ ਦੀ ਸਜ਼ਾ ਹੋਵੇਗੀ ਇਸ ਕਰਕੇ ਅਸੀਂ ਕਹਿ ਰਿਹਾ ਕਿ ਇੱਕ ਦੀਵਾਲੀ ਨਹੀਂ ਕਈ ਦੀਵਾਲੀਆਂ ਜਿਹੜੀਆਂ ਜ਼ਿਲਾਂ ਦੇ ਵਿੱਚ ਬਣੋੜੀਆਂ ਜਿਲ੍ਹੇ ਦੇ ਵਿੱਚ ਬਣੋੜੀਆਂ ਪੈਣ ਗਿਆ ਬਿਕਰਮਜੀਠੀਆ ਨੂੰ ਬਿਕਰਮਜੀਠੀਆ ਤੇ ਹੱਥ ਵਾਚ ਕੁਝ ਵੀ ਹਰ ਤਰ੍ਹਾਂ ਦਾ ਤਾਮਚਾਮ ਝੋਕਿਆ ਜਾ ਰਿਹਾ ਹੈ ਬਿਕਰਮਜੀਠੀਆ ਦੇ ਵਕੀਲਾਂ ਵੱਲੋਂ ਮੋਰ ਚੁਣੌਤੀ ਦਿੱਤੀ ਗਈ ਹੈ ਪੰਜਾਬ ਤੇ ਹਰਿਆਣਾ ਦੀ ਹਾਈ ਕੋਰਟ ਵਿੱਚ 29 ਅਕਤੂਬਰ ਨੂੰ ਪਤਾ ਲੱਗੇਗਾ ਬਿਕਰਮਜੀਠਿਆ ਨੂੰ ਲੈ ਕੇ ਇਸ ਤੋਂ ਪਹਿਲਾਂ ਬਿਕਰਮਜੀਠਿਆ ਕੁਝ ਕਰਦੇ ਉਦੋਂ 1 ਸਤੰਬਰ ਤੱਕ ਫਿਰ ਕਾਰਵਾਈ ਜਿਹੜੀ ਹੈ ਕਰ ਦਿੱਤੀ ਗਈ ਹੈ ਨੈਕ ਹਰਾਸਟਾਲ ਦਿੱਤੀ ਗਈ ਹੈ ਇੱਕ ਪਾਸੇ ਮੋਹਾਲੀ ਸਾਨਕ ਦੀ ਨਿਚਲੀ ਅਦਾਲਤ ਤੇ ਦੂਸਰੇ ਪਾਸੇ ਪੰਜਾਬ ਤੇ ਹਰਿਆਣਾ ਦੀ ਹਾਈ ਕੋਰਟ ਦੋਨਾਂ ਸੈਟਾਂ ਤੋਂ ਰਾਹ ਤੇ ਨਹੀਂ ਮਿਲ ਰਹੀ ਬਿਕਰਮ ਜੀਠਿਆ ਨੂੰ ਬਿਕਰਮ ਜੀਠਿਆ ਨੂੰ ਦੀਵਾਲੀ ਨਾਬਾਦੀ ਨਵੀਂ ਜੇਲ੍ਹ ਦੇ ਵਿੱਚ ਮਨਾਉਣੀ ਪਵੇਗੀ